ਦੇਖੋ ਮੈਂ ਸਾਰਾ ਜੋ ਵੀ ਆਮ ਆਦਮੀ ਪਾਰਟੀ ਦੇ ਵਿੱਚ ਫੈਸਲਾ ਕਰਕੇ ਦਿਆਂ ਮੈਂ ਸਾਰੇ ਹਲਕੇ ਦੇ ਵਰਕਰ ਸਾਹਿਬਾਨ ਸਾਰੇ ਹਲਕੇ ਦੇ ਜਿਹੜੇ ਅੱਜ ਤੋਂ 25 28 ਸਾਲ ਦੇ ਜਿਹੜੀ ਸੰਗਤ ਮੇਰੇ ਨਾਲ ਜੁੜੀ ਆ ਜਿਨ੍ਹਾਂ ਦੇ ਮੇਰੇ ਨਾਲ ਜਜ਼ਬਾਤ ਜੁੜੇ ਆ ਜਿਨ੍ਹਾਂ ਨਾਲ ਸਾਡੀਆਂ ਬਹੁਤ ਬਹੁਤ ਲੰਮੇ ਸਮੇਂ ਤੋਂ ਸਾਂਝ ਆ ਰਹੀ ਇਸ ਸਾਰਿਆਂ ਦੀ رائے ਲੈ ਕੇ ਇਹ ਜਿਹੜਾ ਫੈਸਲਾ ਆ ਹਾਂ ਜੀ ਦੂਸਰੀ ਗੱਲ ਦੇਖੋ ਜਿਹੜੀ ਵੱਲੋਂ ਮੈਂ ਆਮ ਆਦਮੀ ਪਾਰਟੀ ਚ ਜਾਂ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਿਰਕਤ ਕੀਤੀ ਹੈ ਇਹ ਇੱਕ ਕੋਈ ਮੇਰਾ ਨਿੱਜੀ ਫੈਸਲਾ ਨਹੀਂ ਜੇ ਪੰਜਾਬ ਦੇ ਲੋਕਾਂ ਦੇ ਜੋ ਅੱਜ ਤੋਂ 2022 ਦੀ ਇਲੈਕਸ਼ਨ ਹੋਈ ਸੀ ਤੇ ਇੱਕ ਤਰਫਾ ਫੈਸਲਾ ਕੀਤਾ ਹੈ ਅੱਜ ਉਹ ਮੈਂ ਪੰਜਾਬੀਆਂ ਦੀ ਜੋ ਨਫਸੀ ਉਹਨੂੰ ਪਛਾੜ ਦਿਆਂ ਹੋਇਆ ਨਾ ਜਾਂ ਪੰਜਾਬੀਆਂ ਦੇ ਜੋ ਜਜ਼ਬਾਤ ਸੀ ਔਰ ਸਾਰਨੋਂ ਵੱਡੀ ਗੱਲ ਹੈ ਜੋ ਇਹ ਪਿਛਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਫੈਸਲੇ ਕੀਤੇ ਜੋ ਵਿਧਾਨ ਸਭਾ ਦੇ ਵਿੱਚ ਬਿੱਲ ਲਿਆਂਦੇ ਗਏ ਆ ਚਾਹੇ ਉਹ ਪਾਲੀਆਂ ਦੇ ਮੁੱਦੇ ਸੀਗੇ ਚਾਹੇ ਉਹ ਸਾਡੇ ਡਾਂਸ ਦੇ ਮੁੱਦੇ ਸੀਗੇ ਚਾਹੇ ਉਹ ਬਹੁਤ ਵੱਡੀ ਜਿਹੜੀ ਵਿਧਬੀ ਤੇ ਬਿੱਲ ਲਿਆ ਦਿੱਤੇ ਗਏ ਖਾਸ ਕਰਕੇ ਦੇਖੋ ਹਰ ਕਨਸਾਨ ਜਜ਼ਵਾਤੀ ਤੌਰ ਤੇ ਜੁੜਿਆ ਹੁੰਦਾ ਆਪਣੇ ਧਰਮ ਨਾਲ ਆਪਣੇ ਗੁਰੂ ਨਾਲ ਜਿੱਥੇ ਉਹ ਮੰਨਦਾ ਹੈ ਆਪਣੇ ਆਪ ਨੂੰ ਜਿੱਥੇ ਅਰਦਾਸ ਕਰਦਾ ਹੈ ਔਰ ਉਹ ਮੈਂ ਸਮਝਦਾ ਬਹੁਤ ਉਮੜਦਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਮੇਰੇ ਕੇਜਰੀਵਾਲ ਸਾਹਿਬ ਦੀ ਰਹਿਮ ਰਹਿਤ ਹੈ ਮਨීਸ਼ ਜੀ ਤੇ ਡੀਐਮ ਸਾਹਿਬ ਦੀ ਰਹਿਮਾਈ ਥਲੇ ਜੋ ਉਹ ਬਿਲ ਲਿਆਂਦਾ ਗਿਆ ਸਮੁੱਚੇ ਪੰਜਾਬ ਤੇ ਪੰਜਾਬੀਅਤ ਦੀ ਉਹ ਬਹੁਤ ਵੱਡੀ ਜੇੜ ਹੈ ਸਰ ਇੱਕ ਜੀ ਵੇਖਣ ਮਿਲਦੇ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਚਵਾਲ ਵਿਖੇ ਰੈਲੀ ਕੀਤੀ ਤੇ ਉਹਨਾਂ ਨੇ ਆਪਣਾ ਉਮੀਦਵਾਰ ਜਿਹੜਾ ਤੇ ਬੀਬੀ ਨੂੰ ਐਲਾਨ ਕਰ ਦਿੱਤਾ ਗਿਆ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਦੇਖੋ ਮੈਂ ਤੇ ਇੱਥੇ ਬੈਠਾ ਤਰਨਤਾਰੂ ਵਰਕਰ ਸਾਹਿਬਾ ਨੂੰ ਮਿਲ ਰਿਹਾ ਮੈਨੂੰ ਨਹੀਂ ਪਤਾ ਵੀ ਉੱਥੇ ਕੀ ਡਿਸਾਈਡ ਹੋਇਆ ਕਿੰਦੂ ਟਿਕਟ ਦਿੱਤੀ ਬਾਕੀ ਮੈਨੂੰ ਇਸ ਚੀਜ਼ ਦਾ ਇਲਮ ਨਹੀਂ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਬੀਬੀ ਜੀ ਨੂੰ ਟਿਕਟ ਦਿੱਤੀ ਗਈ ਮੈਨੂੰ ਤੇ ਪਤਾ ਹੀ ਨਹੀਂ ਕਿ ਉਹ ਹਲਕੇ ਦੇ ਆ ਤੁਸੀਂ ਦੱਸਦੇ ਹੋ ਵੀ ਜੇ ਕੋਈ ਹਲਕੇ ਦਾ ਆ ਜਾਂ ਬਾਹਰੋਂ ਆ ਇਸ ਗੱਲ ਦਾ ਮੈਨੂੰ ਕੋਈ ਇਲਮ ਨਹੀਂ ਜੇ ਡਿਸਾਈਡ ਕਰਤੇ ਇਹਦੇ ਦੇਖੋ ਮੇਰਾ ਨੀਗਾ ਉਹਦੇ ਵਿੱਚ ਮੈਂ ਤੇ ਉਸ ਪਾਰਟੀ ਦਾ ਮੈਂਬਰ ਵੀ ਨਹੀਂਗਾ ਇਹ ਤੇ ਪਾਰਟੀ ਨੇ ਸੋਚਣਾ ਵੀ ਕਿਹਨੂੰ ਟਿਕਟ ਲੜਾਉਣੀ ਆ ਕਿਨੂੰ ਇਥੋਂ ਜਿਹੜੀ ਐਮਐਲਏ ਦੀ ਟਿੱਪ ਦੇਣੀ ਆ ਇਹ ਤੇ ਪਾਰਟੀ ਦੇ ਇਹਨੂੰ ਸ਼ਰੋਮਣੀ ਕਾਲੀ ਦਲ ਦਾ ਮਸਲਾ ਹੈ ਮੇਰਾ ਤੇ ਇਹਦੇ ਵਿੱਚ ਕੋਈ ਮਸਲਾ ਨਹੀਂ ਪਰ ਤੁਸੀਂ ਸਿਆਸਤ ਵਿੱਚ ਤੈਨੂੰ ਦੇਖੋ ਮੈਨੂੰ ਤੇ ਪਤਾ ਨਹੀਂ ਕਿ ਆ ਤੁਸੀਂ ਤੁਹਾਡੇ ਤੋਂ ਮੈਨੂੰ ਗੱਲ ਜ਼ਾਹਰ ਹੋਈ ਆ ਵੀ ਕਿਸੇ ਬੀਬੀ ਜੀ ਨੂੰ ਟਿੱਪ ਦਿੱਤੀ ਆ ਪਰ ਜਿੱਥੋਂ ਤੱਕ ਸ਼ਹਿਰ ਦਾ ਮਸਲਾ ਆ ਜਿੱਥੋਂ ਤੱਕ ਇਲਾਕੇ ਦਾ ਮਸਲਾ ਆ ਜਿੱਥੋਂ ਤੱਕ ਦੇਖੋ ਮੈਂ ਤੇ ਜਿੱਥੋਂ ਅੱਜ ਤੱਕ ਜਿੰਨੀਆਂ ਵੀ ਇਲੈਕਸ਼ਨਾਂ ਹੋਈਆਂ ਨੇ ਮੇਰੀ ਬੋਛ ਦੇ ਵਿੱਚ ਜਾਂ ਮੇ ਮੈਂ ਜਦੋਂ ਦੀਆਂ ਇਲੈਕਸ਼ਨਾਂ ਲੜਦਾ ਆਇਆ ਉਹ ਤਕਰੀਬਨ ਤਰਨਤਾਰਨ ਦਾ ਕੈਂਡੀਡੇਟ ਹੁੰਦਾ ਸੀਗਾ ਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ ਹੀ ਕੈਂਡੀਡੇਟ ਹੁੰਦਾ ਸੀਗਾ ਭਾਵੇਂ ਉਹ ਇਹਦਾ ਪਿੰਡਾਂ ਦੇ ਵਿੱਚੋਂ ਹੁੰਦਾ ਸੀ ਭਾਵੇਂ ਉਹ ਕਾਂਗਰਸ ਦਾ ਆ ਭਾਵੇਂ ਕਾਲੀ ਜਲ ਦਾ ਆ ਤੇ ਭਾਵੇਂ ਹੋਰ ਕਿਸੇ ਪਾਰਟੀ ਦਾ ਭਾਵੇਂ ਬੀਜੇਪੀ ਦਾ ਆ ਸੋ ਇਸ ਕਰਕੇ ਚਲੋ ਇਹਦੇ ਉਹਦਾ ਦਾ ਫੈਸਲਾ ਇਹਦੇ ਬਾਰੇ ਤੇ ਮੈਂ ਕੀ ਟਿੱਪਣੀ ਕਰ ਸਕਦਾ ਜੋ ਉਹਨਾਂ ਦੀ ਪਾਰਟੀ ਦਾ ਫੈਸਲਾ ਉਹਨਾਂ ਨੇ ਕਰਤਾ ਜੋ ਆਮ ਆਦਮੀ ਪਾਰਟੀ ਫੈਸਲਾ ਕਰੂਗੀ ਅਸੀਂ ਉਹਦੇ ਤੇ ਕਹਿਣਾ ਦਵਾਂਗੇ ਆ ਟੋਕੇ ਵਜਾ ਕੇ ਮੈਂ ਤਾਂ ਅੱਜ ਗੱਲ ਦੱਸਦਿਆਂ ਅੱਜ ਆਵਾਜ਼ ਦੀ ਆਵਾਜ਼ ਆ ਲੋਕਾਂ ਦੀ ਆਵਾਜ਼ ਆ ਕਿ ਜਿਹੜੀ ਆ ਇਹ ਜਿਹੜੀ ਆ ਸੀਟ ਜਿਹੜੀ ਆ ਆਮ ਆਦਮੀ ਪਾਰਟੀ ਜਿੱਤੇਗੀ ਸਰ ਤੁਸੀਂ ਦੇਖੋ ਮੈਨੂੰ 3 ਦਿਨ ਹੋ ਗਿਆ 4 ਦਿਨ ਹੋ ਗਿਆ ਮੇਰਾ ਫੋਨ ਇੱਕ ਸਕਿੰਟ ਵੀ ਬੰਦ ਨਹੀਂ ਹੋਇਆ ਮੈਂ ਸੋਸ਼ਲ ਮੀਡੀਆ ਤੇ ਪਾਇਆ ਮੈਂ ਆਪਣੀ ਫੇਸਬੁੱਕ ਤੇ ਪਾਇਆ ਮੈਂ ਮਾਫੀ ਵੀ ਮੰਗੀ ਆ ਜਿੰਨਾ ਭੈੜਾ ਭਰਾਵਾਂ ਦਾ ਸਰਪੰਚ ਸਹਿਬਾਨਾਂ ਦਾ ਮੇਰੇ ਅਜ਼ੀਜ਼ਾਂ ਦਾ ਪਾਰਟੀ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਜਾਂ ਜਿਹੜੇ ਮੇਰੇ ਨਾਲ ਸੰਬੰਧ ਰੱਖਦੇ ਰਹੇ 25 28 ਸਾਲ ਤੋਂ ਮੈਂ ਲਗਾਤਾਰ ਚਾਰ ਦਿਨ ਹੋ ਗਏ ਰਾਤ ਦਿਨ ਟੈਲੀਫੋਨ ਵੱਜਣ ਡਿਆ ਔਰ ਮੈਂ ਸੱਚੀ ਗੱਲ ਹੈ ਮੈਨੂੰ ਮੈਂ ਇਦੀਆਂ ਇਲੈਕਸ਼ਨ ਆੜੀਆਂ ਮੈਂ ਆਜ਼ਾਦ ਵੀ ਇਲੈਕਸ਼ਨ ਲੜੀ ਆ ਐਡਾ ਵੱਡਾ ਪਰਵਾਹ ਹਗਾਰਾ ਮੈਨੂੰ ਅਜੇ ਤੱਕ ਨਹੀਂ ਪਿਆ ਸਰ ਜਿਹੜੇ ਅਸੀਂ ਆਪਾਂ ਸਾਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਦੇਖੋ ਇਹਦੇ ਹਲੇ ਪਾਰਟੀ ਦੇ ਫੈਸਲਾ ਜਿਹੜਾ ਜੋ ਵੀ ਕਰੂਗੀ ਪਾਰਟੀ ਆ ਆਪਾਂ ਐਜ਼ ਅ ਵਰਕਰ ਬਣ ਕੇ ਚੱਲੇ ਪਾਰਟੀ ਦੇ ਵਰਕਰ ਬਣ ਕੇ ਲੋਕਾਂ ਦੀ ਸੇਵਾ ਭਾਵਨਾ ਨਾਲ ਨਾਲ ਵੀ ਅਹੀ ਅੱਜ ਇਹ ਉਹਦੇ ਮੰਗਣ ਲਾ ਪੀ ਅੱਜ ਇਸ ਕੰਮ ਮੈਂ ਇਹੋ ਜਿਹਾ ਬੰਦਾ ਨਹੀਂਗਾ ਮੈਂ ਤੇ ਪਹਿਲਾਂ ਕੰਮ ਕਰੂਗਾ ਤੇ ਫਿਰ ਪਾਰਟੀ ਦਾ ਫੈਸਲਾ ਹੋਊਗਾ ਜੋ ਪਾਰਟੀ ਦੇ ਉਹ ਸਿਰ ਮੱਥੇ ਤੇ ਲੋਕਾਂ ਨੂੰ ਲੋਕਾਂ ਨੂੰ ਵੀ ਪਤਾ ਆ ਸੰਗਤ ਨੂੰ ਵੀ ਪਤਾ ਆ ਕਿ بڑا ਕੰਮ ਜਿਹੜਾ ਆ ਉਹ ਹੋਣ ਵਾਲਾ ਹੈ 5 ਸਾਲ ਕਾਂਗਰਸ ਨੇ ਇੱਥੇ ਇੱਕ ਕੰਮ ਨਹੀਂ ਕੀਤਾ ਸਰਕਾਰ ਦੇ ਵਿੱਚ ਜਿੰਨਾ ਚਿਰ ਮੈਨੂੰ ਸ਼ਹਿਰ ਵਾਲਿਆਂ ਦੇ ਇਲਾਕੇ ਵਾਲਿਆਂ ਦੇ ਨਵਾਜਿਆ ਔਰ ਮੈਨੂੰ ਮਾਣ ਇਸ ਗੱਲ ਦਾ ਉਸ ਸਤਿਗੁਰੂ ਤੋਂ ਉਸ ਸਤਿਗੁਰੂ ਦਾ ਸਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਆਸਰਾ ਲੈ ਕੇ ਚੱਲਿਆ ਆ ਔਰ ਮੈਨੂੰ ਇਸ ਗੱਲ ਦਾ ਵੀ ਮਾਣ ਆ ਵੀ ਮੈਂ ਕੰਮ ਕਰਾ ਪਾਉਂਗਾ ਔਰ ਵਧੀਆ ਪਲੈਨਿੰਗ ਹੈ ਮੇਰੇ ਦਿਮਾਗ ਦੇ ਵਿੱਚ ਤਰਨਤਾਰਨ ਇਹ ਪਵਿੱਤਰ ਨਗਰੀ ਦੇ ਸ਼ਹਿਰ ਦੀ ਡਿਵੈਲਪਮੈਂਟ ਬਾਰੇ ਇਲਾਕੇ ਦੀ ਡਿਵੈਲਪਮੈਂਟ ਬਾਰੇ ਸਾਡੇ ਕਸਬਾ ਚੁਬਾਲ ਪਿੰਡਾ ਉਥੋਂ ਦੀ ਡਿਵੈਲਪਮੈਂਟ ਬਾਰੇ ਇਹ ਬੜੇ ਮੇਰੇ ਮਨ ਦੇ ਵਿੱਚ ਜਿਹੜੇ ਆ ਪਲੈਨਿੰਗ ਹੈਗੀ ਆ ਔਰ ਜੇ ਪ੍ਰਮਾਤਮਾ ਨੇ ਚਾਇਆ ਜੇ ਪਾਰਟੀ ਨੇ ਮੌਕਾ ਦਿੱਤਾ ਤੇ ਫਿਰ ਬਹੁਤ ਹਾਈ ਲੈਵਲ ਨਾਲ ਕੰਮ ਕਰਾਂਗੇ ਬڑے ਲੋਕਾਂ ਦੇ ਸਹਿਯੋਗ ਦੇ ਨਾਲ ਇਹ ਕੰਮ ਕਰਾਂਗੇ